ਮੈਂ ਤੇਰੇ ਨਾਲ ਵਿਆਹੀ ਹੋਈ ਆਂ।
ਮਨਾਲੀ ਨੂੰ ਰਾਹ 170 ਕਿਲੋਮੀਟਰ ਆ ਜੀ। ਹੁਣ ਆਪਾਂ ਮੇਰੇ ਹਿਸਾਬ ਨਾਲ ਨਹੀਂ 9, 9:30, 10 ਵਜੇ ਤੱਕ ਪਹੁੰਚ।
ਤੇਰੇ ਵੱਲ ਤੱਕਦੀ ਰਵੇ ਨਾ ਮੇਰੀ ਤੇਰੇ ਤੋਂ ਨਜ਼ਰ ਹਟ।
ਵਿਊ ਚੈੱਕ ਕਰੋ ਜੀ। ਕੁੱਲੂ ਵਾਲੇ ਰਾਹ ਤੇ ਆ ਗਏ ਆ, ਕੁੱਲੂ ਮਨਾਲੀ ਵਾਲੇ ਤੇ। ਇਹ ਸੜਕ ਹੈਗੀ ਥੋੜੀ ਜੀ ਸਿੰਗਲ ਰੋਡ ਆ। ਪਹਿਲਾਂ ਤਾਂ ਖੁੱਲਾ ਸੀ ਨਾ ਉੱਪਰਲਾ ਰੋਡ, ਇਹ ਥੋੜਾ ਸਿੰਗਲ ਆ, ਟੁੱਟਾ ਰੋਡ ਆ। ਹੌਲੀ ਹੌਲੀ ਜਾਂਦੀ ਗੱਡੀ। ਇੱਥੇ ਮੋੜ ਘੇੜ ਬਹੁਤ ਆਉਂਦੇ ਆ। ਤੇ ਕਰਨ ਗੱਡੀ ਚਲਾਉਂਦਾ ਉਦੋਂ ਦੀ। ਮੈਂ ਕਿਹਾ ਰੈਸਟ ਕਰ ਲੈ, ਕਹਿੰਦਾ ਨਹੀਂ, ਰੈਸਟ ਨਹੀਂ ਮੈਂ ਕਰਨੀ, ਮੈਂ ਚਲਾਉਣੀ ਆ। ਹੌਲੀ ਹੌਲੀ ਇਹਨੇ ਹੁਣ ਲਈ ਜਾਂਦੇ ਅਸੀਂ ਗੱਡੀ। ਦੇਖਦੇ ਹਾਂ ਕੁੱਲੂ ਰੁਕਦੇ ਆ ਕਿ ਮਨਾਲੀ ਪਹਿਲਾਂ। ਦੇਖਦੇ ਹਾਂ ਹੁਣ ਆਪਾਂ ਟਾਈਮ ਕਿੱਦਾਂ ਲੱਗਦਾ, ਕਿੱਦਾਂ ਦਾ ਰੋਡ ਆ, ਤਾਂ ਉਸ ਹਿਸਾਬ ਨਾਲ ਆਪਾਂ ਫਿਰ ਰੁਕਾਂਗੇ ਸਟੇ। ਜੀ ਆਪਾਂ ਆ ਵੀ ਬਣ ਰਹੇ ਆ, ਸ਼ਾਰਟਕਟ ਰਾਹ ਬਣਦੇ ਪਏ ਆ। ਕੁੱਲੂ ਦੇ ਲਾਗੇ ਪਹੁੰਚ ਗਏ ਆਪਾਂ, ਥੋੜਾ ਹੀ ਆ ਰਹਿ ਗਿਆ ਇੱਥੋਂ, ਜਿੱਦਾਂ 50 ਕੁ ਕਿਲੋਮੀਟਰ ਰਹਿ ਗਿਆ ਇੱਥੋਂ। ਤੇ ਆਹ ਹੋਟਲ ਬਣੇ ਹੋਏ ਆ।
ਹੋਰ ਲੱਗਣੇ ਆਪਾਂ, ਮਤਲਬ ਐਵਰੇਜ।
ਇਹ ਗੁਫਾ ਬਣਾਈਆਂ ਜਿੱਦਾਂ ਨਾ, ਇਹਨਾਂ ਨੇ ਸੁਰੰਗਾਂ ਜਿਹੀਆਂ ਬਣਾਤੀਆਂ। ਇਹ ਨਾ ਸ਼ਾਰਟਕਟ ਬਹੁਤ ਹੋਇਆ ਰਾਹ, ਨਹੀਂ ਤਾਂ ਆਪਾਂ ਨੂੰ ਘੁੰਮ ਕੇ ਬਹੁਤ ਜਾਣਾ ਪੈਣਾ ਸੀ। ਆਹ ਦੇਖੋ ਲਾਈਟਾਂ ਕਿੰਨੀਆਂ ਵਧੀਆ ਲਾਈਆਂ, ਪਰ ਇੱਥੇ ਸਪੀਡ, ਓਵਰ ਸਪੀਡ ਨਾ ਕਰੋ, ਚਲਾਨ ਹੋ ਜਾਂਦਾ। 40 ਦੀ ਸਪੀਡ ਲਿਮਟ ਆ ਇੱਥੇ।
ਹਾਂ, ਮੈਂ 42 ਤੇ ਚੱਲਣ ਡਿਆ।
ਹਾਂ। ਤੇ ਉਹ ਤਾਂ ਚੱਲ ਕੋਈ ਨਹੀਂ। ਆ ਮਗਰ ਕਿੱਦਾਂ ਬੈਠੀ ਆ?
ਚੱਲ ਕੋਈ ਨਹੀਂ, ਕੇਲੇ ਦੇ ਮੂੰਹ ਵਾਲਾ।
ਉਹ ਬੰਦ ਕਰ ਇਹਨੂੰ।
ਕੀ ਹੋਇਆ? ਹੈਂ, ਕੀ ਕਹੀ ਜਾਨੀ ਸਪਨਾ ਤੂੰ ਮੁੰਡੇ ਨੂੰ ਬਾਰ ਬਾਰ? ਉਹਦੀ ਸਟ੍ਰੀਕ ਹੀ ਖਰਾਬ ਕਰਤੀ ਤੂੰ। ਲਾਈਟਾਂ ਦੇਖੋ।
ਬੰਦ ਕਰ ਇਹਨੂੰ।
ਕਰਨ ਲੱਗੇ ਬੰਦ। ਇੱਥੋਂ ਹੋਣੀ ਆ। ਲਿਖਿਆ ਉੱਪਰ 50 ਦੀ ਸਪੀਡ ਅਲਾਉਡ ਆ ਇੱਥੇ, 50 ਦੀ ਸਪੀਡ। ਲੋ ਜੀ, ਕੁੱਲੂ ਸ਼ੁਰੂ ਹੋ ਗਿਆ ਇੱਥੋਂ। ਕੁੱਲੂ ਸਿਟੀ 'ਚ ਪਹੁੰਚ ਗਏ ਆਪਾਂ, ਲਾਗੇ ਹੀ ਆ। ਕੁੱਲੂ ਰਹਿ ਗਿਆ ਇੱਥੋਂ ਸਿਰਫ 8 ਕਿਲੋਮੀਟਰ, ਮਨਾਲੀ 48 ਕਿਲੋਮੀਟਰ। ਇਹ ਵੀ ਹੋਟਲ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡਾ? ਤੇ ਅਸੀਂ ਪਹੁੰਚ ਗਏ ਰਾਤੀ ਮਨਾਲੀ, ਬਹੁਤ ਹਨੇਰਾ ਹੋ ਗਿਆ ਸੀ, ਵਲੌਗ ਫੇਰ ਅਸੀਂ ਬਣਾਇਆ ਨਹੀਂ ਰਾਤੀ। ਤੇ ਹੁਣ ਅਸੀਂ ਸਵੇਰੇ ਉੱਠੇ ਆ, ਠੰਡ ਬਹੁਤ ਆ ਇੱਥੇ। ਤੇ ਹੁਣ ਲੱਗੇ ਖਾਣ ਪਰੌਂਠੇ। ਆਏ ਹਾਏ ਹਾਏ, ਕੀ ਹਾਲ ਚਾਲ ਹੈ? ਠੰਡ ਕਿੰਨੀ ਕਾ? ਉੱਚੀ ਬੋਲਣਾ ਥੋੜਾ।
ਜੈ ਮਾਤਾ ਦੀ।
ਕਿੱਦਾਂ ਫੇ ਹੋ ਗਏ ਰੈਡੀ ਸਾਰੇ?
ਹੋਰ ਹੋਰ।
ਆਪਾਂ ਇੱਥੇ ਰਾਤੀ ਆਪਾਂ ਹੋਟਲ ਲਿਆ ਸੀ ਤੇ ਕੀ ਆ, ਤੇ ਇੱਥੇ ਗੱਡੀ ਪਾਰਕ ਕੀਤੀ ਆ। ਆਹ ਸਾਡਾ ਹੋਟਲ ਆ।
ਮੈਂ ਕਿਹੜਾ
ਤੇ ਉਹ ਉੱਥੇ ਫੇ ਹੁਣ ਅਸੀਂ ਪਰੌਂਠੇ ਖਾਂਦੇ ਆ, ਰੋਟੀ ਖਾਂਦੇ, ਕੁਛ ਦੇ ਦੇ ਖਾਣ ਨੂੰ।
ਤੁਸੀਂ ਸਰ ਚਾਹ ਪੀ ਕੇ ਨਹੀਂ ਗਏ?
ਤੇ ਉਹ ਸਾਹਮਣੇ ਦੇਖੋ ਬਰਫ਼ ਪਈ ਹੋਈ ਆ ਪਹਾੜੀ ਤੇ।
ਸਪਨਾ ਆ ਜਾ।
ਤੇ ਇੱਧਰ ਤਿਆਰ ਹੋ ਗਏ ਆ ਸਾਰੇ। ਹਜੇ ਸਪਨਾ ਨੂੰ ਮਿਲਾਉਣਾ ਆਪਾਂ, ਸਪਨਾ ਹਜੇ ਮਿਲੀ ਨਹੀਂ। ਸਪਨਾ ਰੈਡੀ ਹੋ ਰਹੀ, ਸਪਨਾ ਗੱਡੀ 'ਚ ਆ। ਹਾਂਜੀ ਸਪਨਾ, ਕਿੱਦਾਂ? ਪਹਿਲਾਂ ਰੋਟੀ ਖਾਈਏ ਆਪਾਂ।
ਵਧੀਆ।
ਕਿੱਦਾਂ, ਕੀ ਹਾਲ ਚਾਲ ਆ?
ਚਲੋ, ਬਹੁਤ ਵਧੀਆ।
ਮੌਸਮ ਕਿੱਦਾਂ ਦਾ?
ਠੰਡ ਹੀ ਆ ਫਿਲਹਾਲ ਤੇ।
ਵਧੀਆ ਆ ਹਨਾ?
ਹਾਂਜੀ ਹਾਂਜੀ, ਬਹੁਤ ਵਧੀਆ।
ਵਧੀਆ ਲੱਗਦਾ ਨਾ ਇੱਥੇ? ਐਨ ਚੱਲ ਠੀਕ ਆ, ਚਲੋ ਰੋਟੀ ਖਾਈਏ ਪਹਿਲਾਂ ਆਪਾਂ।
ਚਲੋ।
ਲਓ ਕਰ ਦੋ ਵੀਰ ਜੀ।
ਇੱਥੇ ਲੱਗੇ ਆ ਆਪਾਂ ਹੁਣ ਨਾਸ਼ਤਾ ਕਰਨ ਸਵੇਰ ਦਾ ਹੈ, ਨਾਲ ਹੀ ਚਾਹ, ਵੈਜ ਨੋਨ ਵੈਜ ਸਭ ਕੁਝ ਮਿਲ ਜਾਂਦਾ।
ਨਾਲ ਹੀ ਵੀਰੇ
ਉਹ ਸਾਹਮਣੇ ਸਾਡਾ ਹੋਟਲ ਆ।
ਇੱਥੇ ਬਹਿਣਾ।
ਹਾਂ, ਇੱਥੇ ਬਹਿਣਾ, ਇੱਥੇ ਬਹਿਨੇ ਆਪਾਂ। ਤੇ ਕਰੋ ਲੈ ਵੀ ਕਾਜਲ, ਕੀ ਆਰਡਰ ਕੀਤਾ ਫੇ ਹੁਣ?
ਸਨੈਕਸ,
ਕਿ ਆਪਣੇ ਲਈ ਤੂੰ ਕੀ ਖਾਣ ਨੂੰ ਕੀਤਾ ਆਰਡਰ?
ਬਟਰ ਟੋਸਟ, ਕੌਫੀ।
ਹਾਂ, ਆ ਸਪਨਾ ਦੀ ਮੈਗੀ ਹੋ ਗਈ ਹਨਾ, ਆਪਣੇ ਲਈ ਪਰੌਂਠੇ ਫੇ ਹਨਾ।
ਹਾਂਜੀ।
ਆਪਾਂ ਤਾਂ ਖਾਣੇ ਪਰੌਂਠੇ ਬਿਨਾਂ ਆਪਾਂ ਕੋਈ ਖਾਦਾ ਨਹੀਂ ਕੱਲ੍ਹ ਦਾ।
ਮੈਂ ਖਾਣਾ ਪਰੌਂਠੇ। ਹਾਂ,
ਲਓ ਵੀ ਕੌਫੀ ਵੀ ਆ ਗਈ ਸਾਡੀ। ਇੱਧਰ ਮੈਗੀ ਖਾਂਦੀ ਕੁੜੀ, ਪਰੌਂਠੇ ਵੀ ਆ ਗਏ ਆ, ਦਹੀਂ ਨਾਲ ਪਰੌਂਠਾ।
ਮੱਖਣ ਵੀ ਆ ਗਿਆ।
ਕਿੱਦਾਂ ਕਰਨ ਪਰੌਂਠਾ ਸਵਾਦ ਆ?
ਓਕੇ ਆ।
ਚਲੋ ਖਾਓ ਫੇ ਪਰੌਂਠੇ, ਚੱਲੀਏ ਫਿਰ ਰੋਹਤਾਂਗ ਨੂੰ।
ਵਧੀਆ।
ਪਰੌਂਠੇ ਬਹੁਤ ਸਵਾਦ ਆ ਯਾਰ, ਨਾਲ ਬ੍ਰੈਡ ਟੋਸਟ ਵੀ ਆ ਗਏ। ਖਾ ਲਿਆ ਬ੍ਰੈਡ ਤਾਂ ਖਾ ਲਿਆ।
ਬਹੁਤ ਟੇਸਟ ਆ।
ਮੱਖਣ ਲਾਇਆ ਉਹਨਾਂ ਨੇ।
ਹਾਂ,
ਤੇ ਫੇਰ ਕੀ ਹੋ ਗਿਆ, ਮੱਖਣ ਖਾਣੀ ਨੀ?
ਖਾਂਦੇ ਆ।
ਖਾਓ ਫੇ।
ਪਹਿਲੇ ਤੇ ਅਟਲ ਟਨਲ ਹੋਣਾ ਦੋ, ਪਰਸੋਂ ਆਪਣਾ ਰੋਹਤਾਂਗ ਹੋਣਾ ਫਿਰ।
ਠੀਕ ਆ।
ਮੈਨੂੰ ਮੇਨ ਉਹ ਜਿੱਦਾਂ ਭਾਬੀ ਨੇ ਫੋਟੋਆਂ ਕਰਾਈਆਂ ਨਾ, ਓਦਾਂ ਕਰਾਉਣਾ।
ਕਾਜਲ ਨਹੀਂ, ਕਾਜਲ ਉਹ ਕਹਿੰਦੇ ਰੋਹਤਾਂਗ ਵੀ ਕੱਲ੍ਹ ਨੂੰ ਤੇ ਅਟਲ ਜੋ ਵੀ ਆ ਤਿੰਨ ਚੀਜ਼ਾਂ, ਮਨੀਕਰਨ ਸਾਹਿਬ ਨਹੀਂ ਹੋਣਾ।
ਉਹ ਮਨੀਕਰਨ ਸਾਹਿਬ ਨਹੀਂ।
3:30 ਵਜੇ ਕਹਿੰਦੇ ਹਨੇਰਾ ਪੈਣਾ ਸ਼ੁਰੂ ਹੋ ਜਾਣਾ ਉਧਰ ਅਟਲ ਟਨਲ।
ਨਹੀਂ ਇੰਨਾ ਵੀ ਨਹੀਂ ਹੋਣਾ, ਉਹ ਕਹਿੰਦੇ ਘੁਮਾ ਦਾਂਗੇ, ਪਰ ਸਵੇਰੇ ਮਾਰਨਿੰਗ ਛੇਤੀ ਆ ਜਾਂਗੇ ਹਨਾ, ਸਵੇਰੇ ਅੱਜ ਜਲਦੀ ਸੌਂ ਜਾਂਗੇ।
ਚਲ ਜਲਦੀ ਉੱਠਣਾ ਪੈਣਾ। ਟਰਾਈ ਕਰ ਲਓ, ਕਿੰਨੀਆਂ ਟੈਕਸੀਆਂ ਲੱਗੀਆਂ ਉਹ ਅੱਗੇ।
ਹੋਰ ਵੀ ਪੁੱਛ ਲੈਨੇ ਆਪਾਂ ਹਨਾ, ਹੋਰ ਪੁੱਛ ਲੈਨੇ ਆਪਾਂ। ਲੋ ਜੀ, ਸਾਡੇ ਪਲਾਨ 'ਚ ਥੋੜਾ ਜਿਹਾ ਚੇਂਜ ਹੋ ਗਿਆ ਹੁਣ। ਕਹਿੰਦੇ ਜਿੱਥੇ ਜਾਣਾ ਸੀ ਆਪਾਂ, ਕਿੱਥੇ ਜਾਣਾ ਸੀ ਆਪਾਂ?
ਕੀ ਕਹਿੰਦੇ ਆ?
ਰੋਹਤਾਂਗ ਹਨਾ। ਉਹ ਕਹਿੰਦੇ ਆਪਾਂ ਨੂੰ ਮਾਰਨਿੰਗ ਨਿਕਲਣਾ ਪੈਣਾ ਆ 9:30 ਵਜੇ, ਹੁਣ ਟਾਈਮ ਹੋ ਗਿਆ ਆ, ਹੁਣ ਨਹੀਂ ਜਾ ਹੋਣਾ ਤੇ ਕੱਲ੍ਹ ਨੂੰ ਜਾਵਾਂਗੇ। ਹੁਣ ਆਪਾਂ ਮਨਾਲੀ ਦੀ ਮਾਰਕੀਟ 'ਚ ਘੁੰਮਾਂਗੇ ਤੇ ਇੱਥੇ ਲਾਗੇ ਛਾਗੇ ਕਿਤੇ ਘੁੰਮਾਂਗੇ।
ਪਿੱਛੇ ਵੇਖ ਵਾਈਨ ਸ਼ਾਪ,
ਕੱਲ੍ਹ ਨੂੰ ਚੱਲਦੇ ਹਾਂ ਆਪਾਂ ਤੇ ਗੱਡੀ ਦੇ ਦੇ ਕਿੰਨੇ ਦੀ ਹੁੰਦੀ ਆ, ਟੈਕਸੀ ਜਾਣੀ ਨਾਲੇ ਉੱਥੇ ਆਪਣੀ।
ਪਿੱਛੇ ਵਾਈਨ ਸ਼ਾਪ ਤੇ ਪਹਾੜਾਂ ਦੀ ਫੋਟੋ ਪਾਉਣੀ ਨਾ ਪਿੱਛੇ।
ਕਿੰਨਾ ਕੱਟ ਲਓ।
ਵਿਊ ਦੇਖ ਕਿੰਨਾ ਐਂਡ।
ਨਹੀਂ।
ਹੁਣ ਚੱਲੇ ਆਪਾਂ ਮਨਾਲੀ ਦੀ ਮਾਰਕੀਟ ਦੇ ਵਿੱਚ।
ਨਹੀਂ, ਇੱਥੇ ਲਾਓ ਆਪਣੇ ਫੋਨ ਤੇ।
ਜਿਹੜਾ ਆਪਣਾ ਰੋਹਤਾਂਗ ਸੀਗਾ, ਉਹ ਸਾਡਾ ਪਲਾਨ ਚੇਂਜ ਹੋ ਗਿਆ। ਉਹ ਕਹਿੰਦੇ ਕੱਲ੍ਹ ਨੂੰ ਜਾਣਾ ਵਾ ਸਵੇਰੇ, ਕੱਲ੍ਹ ਨੂੰ ਜਾ ਸਕਦੇ ਹਾਂ, ਹੁਣ ਨਹੀਂ ਹੋ ਸਕਦਾ ਕਿਉਂਕਿ ਟੈਕਸੀ ਜਾਣੀ ਹੈ ਉੱਥੇ ਦੀ, ਤੇ ਇਸ ਕਰਕੇ ਸਾਡਾ ਪਲਾਨ ਥੋੜ੍ਹਾ ਜਿਹਾ ਚੇਂਜ ਹੋ ਗਿਆ। ਹੁਣ ਅਸੀਂ ਚੱਲੇ ਮਨਾਲੀ ਮਾਰਕੀਟ 'ਚ। ਇੱਥੇ ਲੇਹ ਹੈਗਾ 478, ਰੋਹਤਾਂਗ ਹੈਗਾ 56 ਕਿਲੋਮੀਟਰ। ਬੱਸਾਂ ਟੂਰਿਸਟ ਦੇਖੋ ਕਿੰਨੀਆਂ ਆਈਆਂ ਇੱਥੇ ਆਲੇ ਦੁਆਲੇ, ਹਨਾ।
ਯਾਰ ਚੱਲ ਨਿਕਲਣਾ ਨਾ।
ਕੱਢ ਲਾ ਭਾ ਗੱਡੀ ਅੱਗੇ, ਬੱਸ ਵਾਲਾ। ਬੱਸਾਂ ਟੂਰਿਸਟ ਦੇਖੋ ਕਿੰਨੀਆਂ ਆਈਆਂ। ਲੋ ਜੀ, ਗੱਡੀ ਲਾਤੀ ਆਪਾਂ ਪਾਰਕਿੰਗ ਤੇ, ਤੇ ਹੁਣ ਮਾਰਕੀਟ ਲੱਗੇ ਆਪਾਂ ਘੁੰਮਣ। ਇੱਥੇ ਵੀ ਆ ਮਾਰਕੀਟ ਦੇ ਵਿੱਚ ਜੇ ਕਿਸੇ ਨੇ ਸ਼ੋਲ ਲੈਣੀ ਹੋਵੇ, ਕੁਛ ਵੀ ਸਮਾਨ, ਲੋਈ, ਸ਼ੋਲ। ਲੋ ਜੀ, ਕੀ ਲੈਣਾ ਹੁਣ? ਮਾਰਕੀਟ 'ਚ ਆ ਗਏ ਆਪਾਂ। ਕੀ ਲੈਣਾ ਇੱਥੋਂ? ਡਰੈਸ ਲੈਣੀ ਆ?
ਹਾਂਜੀ।
ਤੇ ਇੱਥੋਂ ਲੋਈਆਂ ਵੀ ਮਿਲ ਜਾਣੀਆਂ ਨਾ, ਸ਼ੋਲ ਵੀ ਮਿਲ ਜਾਣੇ ਇੱਥੋਂ, ਹਨਾ ਨਾ ਕਾਜਲ? ਹਮ ਲੋ ਕਿੰਨੇ ਪੈਸੇ ਆ ਵੀ ਟਿਕਟ ਦੇ? 2500 ਰੁਪਈਆ ਨਾ। ਰੋਹਤਾਂਗ ਘੁਮਾਉਣਾ ਨਾਲ ਹੋਰ ਕਿੱਥੇ?
ਮਨਾਲੀ ਤੋਂ ਰੋਹਤਾਂਗ ਚ ਜਿੰਨੇ ਵੀ ਆਣਗੇ ਸੋਲਨ ਵਗੈਰਾ।
ਮਨ ਹਾਂ,
ਜਿਹੜੀ ਉੱਥੇ ਐਕਟੀਵਿਟੀ ਹੁੰਦੀ ਡਿਲਕਸ ਵੀ ਪੇ ਕਰਨੀ ਪੈਂਦੀ।
ਇੱਥੇ ਅਸੀਂ ਬੁਕਿੰਗ ਕਰਾਈ, ਬਾਹਰ ਸਾਨੂੰ ਬਹੁਤ ਮਹਿੰਗੀ।
ਉਹਦੀ ਸਾਨੂੰ ਕਰਨੀ ਪੈਣੀ।
ਆਹ ਰੂਮ ਆ, ਵਧੀਆ ਆਉਂਦਾ।
ਉਹ ਅੱਗੇ ਵਾਸ਼ਰੂਮ ਵੀ ਹੈਗਾ।
ਵਾਸ਼ਰੂਮ ਵੀ ਸਹੀ ਆ। ਇੱਧਰ ਇੱਕ ਬੈੱਡ ਲੱਗਾ ਤੇ ਬਾਥਰੂਮ ਵੀ ਆਇਆ ਇਹਦਾ ਵਧੀਆ ਵਾ, ਕਲੀਨ। ਚਲੋ ਫਿਰ ਆਹ ਰੂਮ ਦੇਖ ਲੈਂਦੇ।
इससे बड़ा रूम भी है कोई?
ਨਹੀਂ,
ਉਹ 303 वाला दिखा दो भैया।
सेम सेम ही है।
उसमें सिंगल बेड लगा हुआ ना?
ਸੇਮ ਸੇਮ ਹੀ।
लगा है।
303 वाले में।
ਨਹੀਂ, ਸਿੰਗਲ ਬੈੱਡ ਨਹੀਂ ਲੱਗਾ।
ਭੈਣੇ ਪੰਜ ਬੈੱਡ ਆ।
ਠੀਕ ਆ,
वाईफाई का अरेंजमेंट है, ठीक है। बाहर धूप भी ठीक ही है।
ਇੱਥੋਂ ਵਿਊ ਚੈੱਕ ਕਰੋ। ਹਾਂਜੀ, ਵਧੀਆ ਵਿਊ।
ਉਹ ਵਾਲਾ ਵਿਊ ਵੀ ਇਦਾਂ ਹੀ ਹੈ ਬਾਹਰ ਵਾਲੀ ਸਾਈਡ ਤੇ,
ਹਾਂ, ਇਦਾਂ ਹੀ ਆ, ਮਾੜਾ ਉੱਚਾ ਆ ਹੁਣ।
ਆ ਉੱਪਰ ਆ ਛੱਤ ਤੇ ਵੇਖੋ ਜਾ ਕੇ।
ਪਰ ਉਹ ਕਹਿੰਦੇ ਵੀ ਬੈੱਡ ਡਬਲ ਟ੍ਰਿਪਲ।
ਚਲੇਗਾ।
ਹਾਏ, ਤਾਂ 2 ਦਿਨ ਹੋ ਗਏ ਠੰਡ ਚ ਨਹਾਉਣ ਨੂੰ।
ਵਾਹ ਵਾਹ ਵਾਹ।
कितने इसके 1000 ਚਾਰजेस है?
ਕੱਲ੍ਹ ਨੂੰ ਆਪਾਂ ਕਿੰਨੇ ਵਜੇ ਆਉਣਾ? ਕਾਹਦੇ ਗੋਲ ਗੱਪੇ ਖਾਣੇ ਆ? ਇੱਕ ਅੱਧਾ ਖਾ ਲਾ ਸਵਾਦ ਲਈ ਹਿਮਾਚਲ ਦੇ।
ਮੈਂ ਖਾਂਦੀ ਨਹੀਂ ਗੋਲ।
ਚਲ ਆਇਆ, ਗੋਲ ਗੱਪੇ ਖਾਣੇ ਆਪਾਂ।
ਚੱਲ ਸਪਨਾ ਆ ਜਾ।
ਆ ਗਏ ਵੀਰ ਜੀ।
ਜਾਇਓ ਨਾ, ਇੱਥੇ ਲਾਗੇ ਰਹੋ ਸਾਡੇ।
ਹਾਂ।
ਹੈਂ,
ਰੁਕੋ ਜੀ।
ਗੋਲ ਗੱਪੇ ਖਾਈਏ।
ਹਾਂਜੀ।
ਹਾਂਜੀ ਹਾਂਜੀ, ਮਿਕਸ
ਹਾਂਜੀ ਹਾਂਜੀ।
ਹਿਮਾਚਲ ਕੇ ਗੋਲ ਗੱਪੇ।
ਖਾ ਪਹਿਲਾਂ, ਖਾ ਕੇ ਦੱਸ ਕਿੱਦਾਂ ਦਾ।
ਬਹੁਤ ਵਧੀਆ ਭਾਜੀ।
ਪਹਿਲਾਂ ਖਾ ਤਾਂ ਲੈ। ਇੱਥੇ ਹੀ ਆ ਅਸੀਂ, 5 ਮਿੰਟ ਰੁਕ ਜਾਓ। ਸਵਾਦ ਲੈ ਵੀ ਸ਼ੋਲ ਖਰੀਦਦੇ ਆ ਹੁਣ।
ये वाला कलर कौन सा चाहिए बहन आपको?
ਮੰਮੀ ਲਈ
ये वाले कितने रेड?
ਕਲਰ ਕਿਹੜਾ ਚਾਹੀਦਾ ਮੈਨੂੰ?
वो पड़ेगा फिक्स रेट आपको 500, कम नहीं हो जाएगा। ये वाला कलर
भैया, जैसे डार्क कलर होते हैं, रेड होता है, मेरून होता है।
ये रहा ना बहन,
ਹੈ ਉਹ ਤੇ ਰੈਡੀ ਇੱਦਾਂ ਹੀ ਮਿਲਣੀ ਹੈ।
एक बार दिखाओगे ये वाली?
ਦੇਖ ਲਓ।
ਲਾ ਲਓ ਫਿਰ, ਆਈ ਲਾ ਲਓ।
ये देख लो बहन।
ਉਹ ਦੇ।
ਥੋੜਾ ਕਸ਼ਮੀਰੀ, ਸਾਨੂੰ ਕਸ਼ਮੀਰੀ ਚ ਥੋੜਾ ਚਾਹੀਦਾ ਇਹ ਸਿੰਪਲ ਇਹ ਤਾਂ ਉੱਤੇ ਤੇ ਬਟਾਲੇ ਵੀ ਮਿਲਣੇ।
भैया, वर्क इसमें वर्क नहीं है? शॉल में वर्क नहीं है?
ये वर्क ही है।
जैसे भैया वो कश्मीरी वाला येलो वाला ना नहीं मिलेगा।
नहीं, वैसा नहीं है बहन, वैसा नहीं।
भैया, वो स्टोल है।
ਜੀਨ ਪਸੰਦ ਨਹੀਂ ਆਈ ਕੋਈ? ਹੈਂ?
ਬਟਾਲੇ ਤੋਂ ਨਹੀਂ ਮਿਲਦੀ।
ਜੀਨ ਫੇ ਹੁਣ ਕਿੱਥੋਂ ਲੈਣੀ ਜੀਨ?
ਉਹ ਹੀ ਲੈ ਲਓ, ਸਟੋਕਿੰਗ ਲੈ ਲਓ।
अच्छा, सेमी वेदर है?
ਹੈਂ?
नहीं नहीं।
कितने कितने लगाओगे? कितने कितने?
ਇਹ ਕੈਪ
भैया, ये गर्म तो नहीं है?
270 के जी।
चार लेनी
गर्म तो नहीं है?
मैं जब लगाए बैठा हूँ तो
है।
अच्छा, आपके ये
ਆ ਵੀ।
चार लेनी, ठीक ठीक लगा लो।
ਲੱਡੂਆਂ ਵਾਲੀ ਲਓ ਯਾਰ।
ਨਹੀਂ ਨਹੀਂ,
हाँ, लड्डू वाली ਜ਼ਿਆਦਾ
ਲੱਡੂਆਂ ਵਾਲੀ।
ਉਹ ਨਹੀਂ, ਲੱਡੂ ਵਾਲੀ ਨਹੀਂ ਲੈਣੀ।
ਸੋਹਣੀ ਲੱਗ।
मैं बताऊं, लड्डू वाली भी हैं, बाकी वो अब चलती नहीं है।
ਉਹ ਨਹੀਂ ਚੱਲਦੀ ਹੁਣ।
भैया, भैया,
यार रखी है मेरे पास, ऐसा थोड़ी ले
ਉਹ ਜਾ ਲੱਡੂ
ਕੋਟ ਕੇ ਕਿਤਨੇ ਲਗਾਨੇ ਠੀਕ ਠੀਕ?
भाई, लेडी नहीं लगा रही है।
ਕੋਟ ਕੇ ਲਗਾ ਲਾ ਮਰਜੀ।
ਠੰਡ ਆ।
ਮੈਂ
ਫਿਰ ਕੀ ਆ
ਟਰਾਪਾ ਵੀ ਰਹਿਣ ਦੀ ਟੋਪੀ ਕੀ ਕਰਨੀ ਪਾ ਕੇ, ਮੈਂ ਨਹੀਂ ਲੈਣੀ ਹੈਗੀ।
ਟੋਪੀ ਪਾਉਣੀ, ਤੁਹਾਡੇ ਵਧੀਆ ਲੱਗਣੇ ਉਦਾਂ।
ਚਲ ਦੋ ਲੈ ਲਾ ਸਪਨਾ, ਫੜ ਲਾ।
ਦੋ ਲੈ ਲਓ।
ਰੇਟ ਦੂਰ ਵੇਖ ਲਾ ਕੀ ਕਰਦੇ ਆ, ਲਗਾਉਂਦੇ ਆ।
भैया, कितने की दोगे दो?
दो।
जीशान भाई, जीशान भाई,
ਜੀ ਜਾਨ ਬਾਈ।
ਜੀ ਜਾਨ।
हाँ
कितना 250 हो जाएगा।
दोनों की?
ए, दोनों की नहीं, एक का, एक का।
ਹਾਂ।
भैया, चलो ये दो ले देते हैं, 400 देते हैं इसके।
ये 3 महीने से रखी है और ये बार बार आए जा रही है, खत्म हो जा रही है।
तीन दे दो, 500 दे देते हैं।
लेडीज भी नहीं लगा रही है।
ਕੰਜੂਸ।
तो 10 रुपए दे, चॉकलेट लेने
ਓਏ
ਇੱਕ
ਇੱਕ
बाहर जाएंगे।
नहीं नहीं, खाती नहीं हूँ
ਹੋਰ ਕੱਢ ਲਓ ਇਹਦੇ ਭਾਜੀ, ਇੱਕ ਹੋਰ ਕੱਢ ਲਓ ਇਹਦੇ ਚ।
कौन सी?
भैया।
ਬਸ
एक तो ये हो गई।
ਇੱਕ ਬਲੈਕ
ਕਰਾ ਲਈ।
ਬਲੈਕ ਦੇ ਦਿਓ ਇੱਕ।
ਜੀਜੂ
ਓਏ ਸਰ
ये लो आप यहाँ से।
ਨੂੰ ਪਵਾਣੀ ਪਵਾਣੀ ਕੱਲ।
ਪਾ ਲੂੰਗਾ ਫਿਰ ਮੈਂ,
ਹਾਂ,
ਸਪਨਾ ਇੰਨੀ ਕੀ ਸੀਗੀ,
ਬਲੈਕ ਪਾ
ਕੱਲ ਪਵਾ।
ਸਪਨਾ ਇੰਨੀ ਕੀ
ਲੂੰਗਾ ਮੈਂ।
भाई पहले अपनी
ਤੇਰੀ।
भैया, मेरी बात सुनना, आप बोलो ना, हम बोलते हैं।
बंडी बनो, वहाँ भेजो बाहर।
चार कैप दे दो 550 की।
500 में
नहीं नहीं नहीं,
ਨਹੀਂ।
500।
लग रहा जेन्युइन प्राइस लगा रहा हूँ आपको मेरे भाई।
भैया, आप भी समझो अब कितने हम कितनी दूर से
ਨਹੀਂ
नहीं, पहले तो आप जाओ,
आए हैं आपकी शॉप में।
ਹਾਂ, ਇਹ ਇੱਕ ਕਲਰ ਹੋਰ ਲੈਣਾ।
हम बात कर लेंगे उनसे, आप चले तो बाहर ना मोमोज बिक रहे हैं आप ना।
ਯਾਰ, ਸਹੀ ਨਹੀਂ ਲੱਗਣੀਆਂ ਲਈਆਂ ਟੋਪੀਆਂ ਇਹ।
ਦੋ ਤਿੰਨ ਯਾਰ, ਉਹਨਾਂ ਨੂੰ ਦੋ ਲਿਆ ਕੇ ਫੁੱਲ ਮੀ ਲੈ ਲਓ ਤੁਸੀਂ, ਮੈਂ ਦੇ ਦਿੰਨੀ ਪੈਸੇ, ਫੜ
ਫੁੱਲ ਫੁੱਲ ਮੀਆਂ ਜੀਆਂ ਲਓ।
भैया,
ਲਓ ਤੁਸੀਂ ਯਾਰ।
ਨਹੀਂ ਯਾਰ।
इनको रेड कलर दो, गुलटू वाली इसने ले।
ਓਏ ਨਹੀਂ ਲੈਣੀ ਅਸੀਂ।
ਤੂੰ ਲੈ ਲਾ ਪਈ, ਤੂੰ ਸਾਨੂੰ ਕਿਉਂ ਕਹਿੰਦਾ ਲੈਣੀ?
ਓਏ ਨਹੀਂ ਲੈਣੀ।
ਕਾਏ ਦੀਦੀ, ਫਿਰ ਆਪਣੀਆਂ ਤੇ ਤਿੰਨ ਲੋ, ਤੇ ਇਹਨਾਂ ਨੂੰ ਫੂਮਨ ਵਾਲੀ ਦਿੰਨੇ ਬਾਹਰੋਂ।
ਉਹ ਲੈ ਲਾ ਤਿੰਨਾਂ
ਨਹੀਂ, ਪਰ 500 ਹੀ ਦੇਣਾ ਤੋਂ ਬਾਅਦ ਨਹੀਂ।
500 ਦੇਣੇ ਭਾਈ ਤਿੰਨੋਂ ਕੇ।
हाँ भैया, ना आप बोलो ना हम बोलेंगे।
बाई गॉड इतने में नहीं आएगा।
भैया, आप इतना नहीं कर सकते हमारे लिए।
कितने लोगे फिर?
230 230 कर देना आपके लिए दे दिए।
230 भैया, 200।
भैया,
600 ਲਾਸਟ ਲਾਸਟ ਲੈ ਲਓ, 600 तीनों का।
भैया, आप इतना
ਚਾਰਾਂ ਦਾ ਫਿਰ।
बोले यार लास्ट
ਤੇ ਲਾਸਟ 600 भाई
ਵੇਖਿਆ मैंने। भैया,
ਭਈਆ, ਇੰਨਾ ਤੇ ਨਾ ਨਾ ਵੱਡਾ ਭਈਆ।
तीनों का।
आप इतना नहीं कर सकते
नहीं 230, 230।
भैया, हम आपके लिए आए हैं।
500 देना था मैंने, उन्होंने 600 बोल दिया।
600 ठीक है भैया, 600 ठीक है।
कुछ नहीं रहा।
नहीं, 600। हम कोट भी देख लेते हैं आगे।
रुपया देगा लीगा।
650 कर दो, जाओ भाईजान, 50 की बात मेरी मान लेना।
150 रुपया देगा।
नहीं, रुक जाओ फिर। कोट कितने का देना वो बताओ अभी।
फिर वो पता क्या बोला? 1200 की सिलाई कचरा नहीं करते।
हैं?
ਤੂੰ ਕਿੰਨੇ ਦੇਣਾ, ਤੂੰ ਇਹ ਦੱਸ।
कपड़े मान लो।
ਆ ਟੋਪੀਆਂ ਦੇ।
500 रुपया।
ਤਿੰਨ।
नहीं, चल 600 जायज़ है, 600 भैया जायज़ है, जायज़ है 600।
कौन कौन सा करना है?
600, 600 भैया जायज़ है।
भैया, 600 दे दो।
ਕੱਢ ਕੇ ਦੇ ਯਾਰ ਪੈਸੇ।
ਕਲਰ ਤੇ ਵੇਖ ਲਓ।
एक चाहिए ब्लैक, ब्लैक।
भैया, हमारे पास पैसे कम है ना, इसलिए।
और ये ना थोड़ा सा आपके जैसा नहीं होता, मतलब हंसी मजाक कर रहे हैं तो अच्छा भी लग रहा है हमको। नहीं, आंटी टाइप पूरा दिन इरिटेट कर जाती है।
ਲਓ ਜੀ, ਇਹਨਾਂ ਦੀ ਸ਼ਾਪਿੰਗ ਨਹੀਂ ਪੂਰੀ ਹੋਣ ਡਈ। ਇੰਨੇ ਸਮਾਨ ਯਾਰ ਕੀ ਕਰਨਾ ਇੰਨੇ ਦਾ? ਹਾਂ, ਲੈ ਲੈ, ਤੂੰ ਦੇਖ ਜਿਹੜਾ ਲੈਣਾ ਵਾ। ਆ ਵੀ ਸੋਹਣਾ ਵਾ।
ਸੇਲ ਮਾ ਲਿਆ।
ਹੈ ਸੋਹਣਾ ਆ ਕਾਜਲ ਉਦਾਂ।
ਉਹ ਤਾਂ ਨੀ ਲੈਣਾ।
ਕਹਿੰਦੇ ਉਹ ਹੈ ਨਹੀਂ ਕੋਈ ਉਧਰ।
हाँ, मूंगफली अच्छी है ना? ये मूंगफली 50 रुपए की नहीं, ब्लॉगिंग है।
ਬਲੌਗਿੰਗ ਹੈ।
हाँ, ਇਹ ਮੂੰਗਫਲੀ ਸਵਾਦ ਹੈ। ਕਿੱਦਾਂ ਦੀ ਲੱਗੀ ਕਰਨ?
ਓਕੇ।
ਬਾਏ ਜੀ, ਬਾਏ ਬਾਏ ਬਾਏ। ਚਲੋ ਇਧਰੋਂ ਦੇਖ ਲੈਣੇ। ਲਓ ਜੀ, ਮਾਲ ਰੋਡ ਦੇ ਵਿੱਚ ਰੌਣਕਾਂ ਲੱਗਣ ਲੱਗ ਪਈਆਂ। ਨਹੀਂ ਭਈਆ, ਰੌਣਕਾਂ ਲੱਗਣ ਲੱਗ ਪਈਆਂ। ਉਹ ਸਾਡੇ ਨਾਲ ਦੀਆਂ ਭੱਜੀ ਜਾਂਦੀਆਂ ਤੇਜ਼ ਤੇਜ਼। ਇਹਨਾਂ ਨੂੰ ਕੋਈ ਰੇਟ ਕਰਨਾ ਨਹੀਂ ਆਉਂਦਾ, ਕੁਛ ਨਹੀਂ, ਜਿੰਨੇ ਪੈਸੇ ਹੈਗੇ ਓਨੇ ਫੜਾਈ ਜਾਂਦੀਆਂ ਉਹਨਾਂ ਨੂੰ। ਆਹ ਦੇ ਦਿਓ ਮੋਮੋਸ ਦੀਆਂ, ਜਲੇਬੀਆਂ, ਪਕੌੜੇ, ਚਾਹ ਸਾਰੀਆਂ ਹੀ ਇੱਥੇ ਹੈਗੀਆਂ ਆ ਖਾਣ ਨੂੰ। ਸ਼ਾਹੀ ਪਨੀਰ, ਦਮ ਆਲੂ, ਮਿਕਸ ਵੈਜ, ਸਾਰਾ ਕੁਝ ਹੈਗਾ ਇੱਥੇ ਖਾਣ ਨੂੰ।
मैं लेके आई क्या?
ਇਸ ਟਾਈਮ ਦੇਖੋ ਮਨਾਲੀ ਦਾ ਬਾਜ਼ਾਰ, ਮਾਲ ਰੋਡ, ਰੌਣਕ ਲੱਗੀ ਹੋਈ ਆ ਚਾਰੇ ਪਾਸੇ। ਦੇਖੋ ਕਿੰਨਾ ਸੋਹਣਾ ਵਿਊ ਆ। ਇੱਧਰ ਖਾਣ ਪੀਣ ਦਾ ਸਮਾਨ ਸਾਰਾ ਹੀ।
साइज होंगे किसी का।
ਹਾਂ, ਲੈ ਲਾ ਜਿਹੜੀ।
ਡਬਲ ਐਕਸਲ ਤਿੰਨ ਸਾਈਜ਼ ਹੋਂਗੇ, ऐसा होता है।
ਟੋਪੀ ਲੈ ਕੇ ਦਿਖਾ ਪਹਿਲਾਂ ਕਿੱਦਾਂ ਲੱਗਦੀ ਹੈ। ਭਾਈ ਰੱਖ ਰਹੀ ਇਹ ਜੈਕਟ ਇਹਦੇ ਵਿੱਚ ਪਾਉਣੀ ਆ ਨੂੰ।
ਨਹੀਂ ਵੀਰੇ,
जैकेट रखने का है वो कवर।
ਟੋਪੀ ਪਾ ਕੇ ਦਿਖਾ।
ਨਾ ਵੀਰੇ।
ਟੋਪੀ ਤਾਂ ਪਾ ਲਾ ਮਾੜੀ, ਦੇਖੀ ਸਹੀ। ਨਹੀਂ ਮਿਲੇ। ਇੱਧਰ ਨੂੰ, ਇੱਧਰ ਨੂੰ ਦਿਖਾ ਕਿੱਦਾਂ ਦਾ। ਉਹ ਲੱਗਦਾ ਹੈਲੀਕਾਪਟਰ ਵਾਲਾ।
मेरा नंबर है।
ਪਾਈ ਲੈ। ਮਨਾਲੀ ਦੀਆਂ ਰੌਣਕਾਂ ਰੌਣਕਾਂ ਬਾਜ਼ਾਰ ਦੇ ਵਿੱਚ। ਸ਼ਾਮ ਦੇ ਵੱਜ ਗਏ ਆਪਣੇ 4:30 ਹੋ ਗਏ, 4:30। ਆਲੇ ਦੁਆਲੇ ਬੂਟ ਹੀ, ਜੈਕਟਾਂ। ਇੱਕ ਪਲੇਟ ਮੋਮੋਸ। ਲਓ ਜੀ ਕਸ਼ਮੀਰ, ਲਓ ਜੀ ਮਨਾਲੀ ਕੇ ਮੋਮੋਸ ਖਾਓ।
ਸਾਈਡ ਕੀ ਹੋ ਗਿਆ?
ਕਿੱਦਾਂ ਦੇ ਲੱਗੇ ਬਈ?
ਖਾਸ ਨਹੀਂ ਆ।
ਹੈਂ? ਕੀ?
ਠੀਕ ਆ। ਖਾਸ ਨਹੀਂ।
ਖਾਸ ਨਹੀਂ? ਕਿਉਂ? ਤੁਸੀਂ ਉਹ ਕੁੜੀ ਦੇਖ ਕੇ ਫਸ ਗਏ, ਤੁਸੀਂ ਕਹਿੰਦੇ ਹੋਣੇ ਖਰੇ ਉਹ ਕੁੜੀ ਨੇ ਬਣਾਏ ਆ। ਲੋ ਜੀ, ਇੱਧਰ ਤਾਂ ਬਣ ਗਈ ਆਪਣੀ ਕੌਫੀ। ਉਧਰ ਉਹ ਪਤਾ ਨਹੀਂ ਖਰਗੋਸ਼ਾਂ ਨਾਲ ਫੋਟੋਆਂ ਕਰਵਾਈ ਜਾਂਦੇ ਆ, ਕੀ ਕਰੀ ਜਾਂਦੇ ਆ।
ये तुम्हारा थोड़ा सा वेट वापस आया है, हमें ऐसा लग रहा है ना?
ਆ ਜਾਓ ਹੁਣ।
मीडियम मीडियम भैया।
ਇੱਥੇ ਦਾ ਮਾਹੌਲ ਜਿੱਦਾਂ ਇਸ ਟਾਈਮ ਬਹੁਤ ਵਧੀਆ। ਪਿੱਛੇ ਨੂੰ
ਤੁਹਾਨੂੰ ਇੱਥੇ ਆਣ ਕੇ ਕਿਵੇਂ ਦਾ ਵਿਊ ਲੱਗਾ?
ਪਿੱਛੇ ਨੂੰ ਨਹੀਂ ਜਾਣਾ, ਤੂੰ ਇੱਥੇ।
ਤੁਹਾਨੂੰ ਇੱਥੇ ਰਹਿ ਕੇ ਵਿਊ ਕਿਵੇਂ ਦਾ ਲੱਗਾ? ਤੁਸੀਂ ਦੇਖੋ ਅੱਜ ਕਿੰਨੀ ਵੱਡੀ ਸ਼ਾਪਿੰਗ ਕੀਤੀ ਆ ਤੇ ਰੌਣਕਾਂ ਦੇਖੋ ਅੱਜ ਕਿੰਨੀਆਂ ਲੱਗੀਆਂ ਹੋਈਆਂ ਮਨਾਲੀ ਵਿੱਚ।
ਸਾਰਾ ਨਹੀਂ ਨਹੀਂ, ਜ਼ੂਮ ਨਹੀਂ ਕਰਨਾ।
ਅਸੀਂ ਅੱਜ ਮਾਲ ਰੋਡ ਤੇ ਆਏ ਹੋਏ ਆ ਸ਼ਾਪਿੰਗ ਕਰਨ ਵਾਸਤੇ ਤੇ ਇਹਨਾਂ ਦੋਨਾਂ ਜੀਆਂ ਨੂੰ ਠੰਡ ਲੱਗਦੀ ਪਈ।
ਠੰਡ ਤਾਂ ਲੱਗਦੀ, ਮੇਰੀ ਗੱਲ ਸੁਣ, ਪਤਾ ਕਿੱਦਾਂ? ਇੱਥੇ ਜਿੱਦਾਂ ਹੁਣ ਕਿੰਨੇ ਵਜੇ? 5 ਵਜੇ ਸ਼ਾਮ ਦੇ ਹਨਾ, ਤੇ ਠੰਡ ਵੀ ਬਹੁਤ ਹੋ ਗਈ ਆ।
ਉਹ ਡੋਗੀ ਲੜਦੇ ਪਏ।
1 ਡਿਗਰੀ ਆ ਸੈਲਸੀਅਸ।
ਬਿਲਕੁਲ।
ਤੇ ਹੁਣ ਅਸੀਂ ਕੌਫੀ ਪੀ ਕੇ ਹਟੇ ਆ।
ਨਾਲੇ ਸ਼ਾਪਿੰਗ ਵੀ ਬਹੁਤ ਕੀਤੀ ਹੋਈ ਇਹਨਾਂ ਨੇ।
ਲੜਨ ਦਿਆ, ਦੇਖ।
ਆ ਇਹਨੂੰ ਬਸ ਕੁੱਤਿਆਂ ਦੀ ਪਈ ਹੁੰਦੀ, ਹੋਰ ਕਿਸੇ ਚੀਜ਼ਾਂ ਦੀ। ਮੰਦਰ ਆ, ਦੁਰਗਾ ਮਾਤਾ ਦਾ ਮੰਦਰ, ਬਹੁਤ ਵਧੀਆ ਬਣਾਇਆ, ਬਹੁਤ ਪੁਰਾਣਾ ਆ ਲੱਗਦਾ, ਬਹੁਤ ਸੋਹਣਾ ਲੱਗਦਾ। ਮੱਥਾ ਟੇਕਣ ਜਾ ਰਹੇ ਆ ਬਾਕੀ। ਮਾਤਾ ਜੀ, ਜੈ ਮਾਤਾ ਦੀ। ਉਹ ਤੂੰ ਲੜੀ ਜਾਂਦਾ ਕੁੜੀ ਨਾਲ, ਇੱਧਰ ਹੋ ਜਾ ਓਏ। ਇੱਧਰ ਆ, ਫੋਟੋ ਕਰਾਉਣੋਂ ਹੀ ਨਹੀਂ ਹਟਦੀਆਂ। ਕਰਨ, ਤੂੰ ਪੰਗੇ ਲੈਣਾ ਹੀ ਆ ਜ਼ਿਆਦਾ। ਆ ਤਾਂ ਪੂਰੇ ਇੱਧਰਲੀਆਂ ਲੱਗਣ ਡਈਆਂ ਵਾ।
ਇੱਧਰਲੀਆਂ?
ਮਨਾਲੀ ਵਾਲ ਦੀਆਂ। ਤੇਰੀ ਭੈਣ ਨਹੀਂ ਲੱਗਣ ਡਈ, ਉਹ ਐਕਟਰ ਨਹੀਂ ਲੱਗਣ ਡਈ ਆ।
ਡਰਾਈਵਰ ਲਿਆਂਦਾ ਏ। ਆਪਾਂ ਦੋਵੇਂ ਨਾਲ ਆਏ।
ਨਹੀਂ ਨਹੀਂ ਨਹੀਂ, ਮੈਂ ਕੱਟ ਦੇਣੀ, ਐਡਿਟ ਕਰ ਦੇਣੀ ਮੈਂ। ਓਏ, ਮੈਂ ਐਡਿਟ ਕਰ ਦੇਣੀ ਆ, ਮੈਂ ਐਡਿਟ ਕਰ ਦੇਣੀ, ਮੈਂ ਕੱਟ ਦੇਣੀ, ਐਡਿਟ ਕਰ ਦੇਣੀ ਆ ਮੈਂ। ਓਏ ਆ ਦੇ ਲਾ, ਇਹ ਤੂੰ ਗੁੱਸੇ ਕਰਤਾ ਮੁੰਡਾ, ਹੈਂ? ਮੁੰਡਾ ਗੁੱਸੇ। ਇਹਨੂੰ ਬੱਸ ਚਾੜ੍ਹਦੀ ਉਧਰ ਨੂੰ।
ਨਹੀਂ ਜਾਣਾ, ਖਾਣਾ ਖਾ ਲਿਆ।
ਸਮਾਨ ਆਪਣਾ ਸਾਰਾ ਪੈਕ ਕਰ ਲਓ। ਸਵੇਰ ਨੂੰ ਆਪਾਂ ਨਿਕਲਣਾ ਆ 8:30 ਵਜੇ। 8:30 ਵਜੇ ਦਾ ਟਾਈਮ ਦਿਓ ਸਣਾ ਵੀ, ਸਵੇਰ ਨੂੰ 8:30 ਵਜੇ ਨਿਕਲਣਾ ਵਾ।
ਆਪ ਮੈਂ ਕਿਹਾ ਉੱਠਦਾ ਨਹੀਂ ਹੁੰਦਾ।
ਮੈਂ ਉੱਠ ਜਾਣਾ ਭਾਜੀ 8:30, ਕੱਲ੍ਹ ਨੂੰ ਪਤਾ ਜਾਣਾ ਆ। ਤੇ ਹੁਣ ਸਾਰਾ ਸਮਾਨ ਅਸੀਂ ਪੈਕ ਕਰ ਲਿਆ ਆ, ਜਿਹੜਾ ਮੇਨ ਮੇਨ ਆ ਸਮਾਨ। ਕੱਲ੍ਹ ਨੂੰ ਸਾਡਾ ਰੂਮ ਚੇਂਜ ਹੋ ਜਾਣਾ ਵਾ ਤੇ ਉੱਥੋਂ ਹੀ ਸਾਨੂੰ ਟੈਕਸੀ ਮਿਲਣੀ ਆ। ਅਸੀਂ ਜਾਣਾ ਕੱਲ੍ਹ ਨੂੰ, ਅਸੀਂ ਰੋਹਤਾਂਗ ਜਾਣਾ ਸਵੇਰ ਨੂੰ। ਤੂੰ ਕਿੱਦਾਂ ਝਾਤੀਆਂ ਮਾਰਦੀ ਵੀ ਕੁੜੀਏ? ਹੈਂ? ਤੇ ਆ ਹੁਣ ਆਪਾਂ ਸਾਰਾ ਸਮਾਨ ਪੈਕ ਕਰ ਲਿਆ। ਜਿਹੜੇ ਅਸੀਂ ਸਵੇਰ ਨੂੰ ਕੱਪੜੇ ਪਾਉਣੇ ਆ ਹਨਾ, ਉਹ ਅਸੀਂ ਕੱਢ ਕੇ ਰੱਖ ਲਏ ਇੱਥੇ।
ਬੜੇ ਛੋਟੇ ਆ ਯਾਰ।
ਤੇ ਆਹ ਸਪਨਾ ਕੀ ਬਣ ਗਈ ਬਿੱਲੀ, ਹੈਂ? ਕੰਨ ਬੜੇ ਛੋਟੇ, ਹੈਂ? ਤੇ ਬਾਕੀ ਸਾਰਾ ਸਾਡਾ ਸਮਾਨ ਹੋ ਗਿਆ।
ਕੈਸ਼ੀਅਰ ਵਾਲਾ ਤੇ ਵਿਖਾ ਦਿਓ।
ਕੈਸ਼ੀਅਰ ਨੇ ਹੋਣਾ। ਤੇ ਅਸੀਂ ਸਾਡਾ ਸਾਰਾ ਸਮਾਨ ਪੈਕ ਹੋ ਗਿਆ ਆ, ਗੱਡੀ 'ਚ ਹੁਣ ਰੱਖਣ ਲੱਗੇ ਆ ਆਪਾਂ, ਤੇ ਬਾਕੀ ਸਵੇਰ ਨੂੰ ਰੱਖ ਲਾਂਗੇ।
ਸਵੇਰ ਨੂੰ ਸਾਡਾ ਚੈੱਕ ਆਊਟ ਆ, ਹੋਰ ਰੂਮ ਲੈ ਲਿਆ ਅਸੀਂ ਉੱਦਾਂ ਸਵੇਰ ਨੂੰ ਤੇ ਇੱਥੋਂ ਅਸੀਂ ਚੈੱਕ ਆਊਟ ਸਵੇਰ ਨੂੰ ਕਰਨਾ। ਹੁਣ ਸਮਾਨ ਜਿਹੜਾ ਵਾਧੂ ਆ ਉਹ ਅਸੀਂ ਹੁਣ ਲਿਫਟ 'ਚ ਰੱਖਣ ਲੱਗੇ ਆ ਤੇ ਕਰਨ ਨੂੰ ਭੇਜਤਾ ਅਸੀਂ ਸਮਾਨ ਲੈ ਕੇ ਥੱਲੇ।
ਕਿੱਧਰ ਨੂੰ?
ਚੱਲ ਥੱਲੇ, ਜ਼ੀਰੋ ਕਰ ਦੇ। ਚੱਲ ਤੂੰ ਥੱਲੇ, ਅਸੀਂ ਆਏ ਉਧਰ ਦੇ। ਚੱਲ ਆਪਾਂ ਚੱਲੇ ਹੁਣ ਡਿਨਰ ਕਰਨ। ਸੇਕ ਲਓ ਅੱਗ ਉੱਗ, ਠੰਡ ਬਹੁਤ ਹੋ ਗਈ ਇਸ ਟਾਈਮ।
ਇੰਨਾ ਨਹੀਂ ਪਤਾ ਕਿ ਲਾਈਵ ਫੋਕਸ ਬੰਦ ਕਰ ਲਈਏ।
ਹਾਂ, ਹੈਂ? ਕਿੱਦਾਂ?
ਲਾਈਵ ਬੰਦ ਕਰ ਲਈਏ ਹੁੰਦਾ।
ਲੜਿਆ ਨਾ ਯਾਰ।
ਲੜਦੀ ਉਹ ਯਾਰ। ਟੁੱਟ ਟੁੱਟ ਪੈਂਦੀ ਅਗਲੇ ਬੰਦੇ।
ਨਾ, ਠੰਡ ਬਹੁਤ ਹੋ ਗਈ ਇੱਥੇ। -1 ਚੱਲ ਰਿਹਾ, -1। ਇੱਥੇ ਹੁਣ -1 ਡਿਗਰੀ ਚੱਲਦਾ ਪਿਆ ਆ ਤੇ ਅੱਗ ਸੇਕਦੇ ਪਏ ਸਾਰੇ। ਉਹਨੇ ਅੱਧੀਆਂ ਬਾਹਾਂ ਦੀ ਵੀਰ ਨੇ ਪਾਈ ਆ, ਉਹਨੂੰ ਠੰਡ ਨਹੀਂ ਲੱਗਦੀ, ਉਹ ਇੱਥੇ ਰਹਿੰਦੇ ਆ। भैया, आपको ठंड नहीं लगती? हाँ। चलो।
तो अभी स्टार्ट ही नहीं हुई है।
अच्छा जी, कितना हो जाता है यहाँ पर टेम्परेचर?
-10-12।
अच्छा, 10-12। स्नो होती है ना वहाँ, यहाँ पर? कब होती है स्नो?
दिसंबर लास्ट। अभी भी हो सकता है, टेम्परेचर पे डिपेंड करता है।
हाँ, हुआ है ना।
कल रोहतांग में कहते स्नोफॉल है।
स्नोफॉल है, कल को रोहतांग में हम जाएंगे मॉर्निंग। ते यो अभी -16 डिग्री है ना रोहतांग। फिर भैया बर्फ होगी, स्नो हो रही होगी अब?
कल बताया हुआ।
अच्छा, कल बताया हुआ।
3 बजे के बाद।
ਲੋ ਜੀ, ਹੁਣ ਆਪਾਂ ਚੱਲੇ ਆਂ ਡਿਨਰ ਕਰਨ ਰਾਤ ਨੂੰ। ਤੇ ਦੇਖੋ ਕਿੱਥੇ ਆਪਾਂ ਹੁਣ ਰਾਤ ਦੇ 7:30 ਹੋ ਗਏ ਆ। ਸਵੇਰ ਨੂੰ ਆਪਾਂ ਨਿਕਲਣਾ ਆ 8:30 ਵਜੇ। ਸਵੇਰ ਨੂੰ 8:30 ਵਜੇ ਨਿਕਲਣਾ ਆਪਾਂ ਤੇ ਸਾਡੇ ਫਿਰ 9 ਵਜੇ ਆਪਾਂ ਤੁਰਨਾ ਇੱਥੋਂ। ਤੇ ਲੋ ਜੀ, KFC ਆ ਗਏ ਆ, ਇੱਥੋਂ ਲੈਨੇ ਖਾਣ ਨੂੰ ਰਾਈਸ। ਇਹ ਖਾਣਾ ਕਾਜਲ ਨੇ। ਲੋ ਜੀ, ਇੱਧਰ ਪੀਜ਼ਾ ਹੱਟ ਆ ਤੇ ਨਾਲ ਹੀ ਇੱਧਰ KFC ਆ। ਕਰ ਆਰਡਰ। ਲੋ ਜੀ, ਦੇਖ ਲੈ ਮੇਰੀ ਯਾਰ, ਬੂਹਾ ਨਹੀਂ ਖੋਲ੍ਹਿਆ, ਤਾਂ ਉਦਾਂ ਹੀ ਭੇੜ ਕੇ ਮੇਰੇ ਵੱਜਾ ਬੂਹਾ, ਇਹਦਾ ਆਰਡਰ ਹੋ ਗਿਆ। ਤੇ ਚੱਲੇ ਹੁਣ ਆਪਾਂ ਰੋਟੀ ਖਾਣ। ਜੋ ਲਈ। ਲੋ ਜੀ, ਫੈਮਿਲੀ ਫੂਡ ਪੁਆਇੰਟ ਤੇ ਪਹੁੰਚ ਗਏ ਰੋਟੀ ਖਾਣ ਲਈ ਆਪਾਂ। ਤੇ ਇੱਥੇ ਹੁਣ ਆਪਾਂ ਲੱਗੇ ਰੋਟੀ ਖਾਣ। ਕਰੋ ਚੈੱਕ ਬਈ, ਕੀ ਖਾਣਾ ਜੀ। ਲੋ ਜੀ, ਸਾਡੀਆਂ ਰੋਟੀਆਂ ਵੀ ਆ ਗਈਆਂ, ਆਪਣੀ ਦਾਲ ਮੱਖਣੀ ਵੀ ਆ ਗਈ ਆ। ਆਹ ਕੀ ਆਪਣਾ ਕੜਾਹੀ ਪਨੀਰ ਸਵਾਦ ਲੱਗਦਾ ਵੇਖਣ ਨੂੰ।
ਦਾਲ, ਰੋਟੀਆਂ, ਤੰਦੂਰੀ ਰੋਟੀ ਤੇ ਪਲੇਨ ਰੋਟੀ ਤੰਦੂਰੀ ਰੋਟੀ ਵਰਗੀਆਂ ਲੱਗਦੀਆਂ ਨਾ। ਤੇ ਹੋਰ ਕੀ ਰਹਿ ਗਿਆ ਆਪਣਾ ਹੁਣ ਨੂੰ? ਸਾਡੇ ਫਰਾਈਡ ਰਾਈਸ ਵੀ ਆ ਗਏ ਆ।
ਯਾਰ, ਬੰਦਾ ਪੁੱਛੇ।
ਦੇਖੋ ਵੀ ਸਵਾਦ ਬਣਨੇ ਹੁੰਦੇ ਆ।
ਕਾਫੀ ਤੇ ਲੈ ਲਓ।
ਨਹੀਂ।
ਭਾਜੀ, ਇੱਕ ਕੱਪ ਕੌਫੀ ਕਰ ਦੋ।
ਨਹੀਂ ਨਹੀਂ।
ਕਾਫੀ ਦਿਓ।
ਦੋ ਕੱਪ ਕੋਈ।
ਨਹੀਂ ਨਹੀਂ, ਮੈਂ ਨਹੀਂ ਪੀਣੀ।
ਮੈਂ ਹੀ ਨਹੀਂ ਪੀਣੀ।
ਕਿਹਨੇ ਪੀਣੀ?
ਵੀ ਗਿਆ ਤੁਸੀਂ।
ਨਹੀਂ ਨਹੀਂ, ਤੁਸੀਂ, ਮੈਂ ਕਿਹਾ।
ਇਦਾਂ ਨਹੀਂ ਕਹਿ ਜੀਦਾ ਹੁੰਦਾ ਯਾਰ। ਪਤਾ ਲੱਗਾ ਇਹਨਾਂ ਦਾ।
ਬਹੁਤ ਵਧੀਆ।
ਸਾਰਾ ਵਧੀਆ।
ਟੇਸਟੀ ਸੀ ਨਾ ਸਾਰਾ।
ਹਾਂ, ਸਾਰਾ ਕੁਝ ਵਧੀਆ ਬਣਾਇਆ ਇਹਨਾਂ ਨੇ। ਸਵੇਰੇ ਵੀ ਆਪਾਂ ਖਾਧਾ ਸੀ, ਬਹੁਤ ਵਧੀਆ ਸੀ।
ਆਪਾਂ ਪੈਕ ਵੀ ਕਰਾ ਲਿਆ, ਜਾ ਕੇ ਵੀ ਖਾਣਾ।
ਕੀ ਖਾਣਾ ਵਾ?
ਯਾਰ, ਟੋਸਟ।
ਬ੍ਰੈਡ ਟੋਸਟ ਬਹੁਤ ਸਵਾਦ ਹੈ ਵੀ। ਆਪਾਂ ਗਰਮ ਪਤਾ ਕਿੱਦਾਂ ਕਰਨੇ ਸੀ ਕਾਜਲ? ਜੇ ਕਿਸੇ ਨੇ ਆਉਣਾ ਹੋਵੇ ਮਨਾਲੀ ਤੇ ਪਹਿਲਾਂ ਹੀ ਪੈ ਜਾਂਦਾ ਮਨਾਲੀ ਤੋਂ ਥੋੜਾ ਜਿਹਾ ਇਹ ਢਾਬਾ। ਬਹੁਤ ਸਵਾਦ ਖਾਣਾ ਬਣਾਉਂਦੇ ਇਹ, ਨਾਲੇ ਰੇਟ ਵੀ ਸਹੀ ਲਾਉਂਦੇ ਆ, ਜੈਨੂਅਨ ਰੇਟ ਆ। ਤੇ ਆ ਕਾਜਲ, ਹੁਣ ਤੂੰ ਕੀ ਕਰੀ ਜਾਂਦੀ ਆ ਕੁੱਤੇ ਨੂੰ? ਉਹਨੇ ਤੈਨੂੰ ਵੱਢ ਦੇਣਾ ਯਾਰ, ਨਾ ਬੁਲਾਈ ਜਾ ਤਾਂ। ਮੇਰੇ ਵੱਲ ਆ ਗਿਆ ਯਾਰ ਉਹ। ਉਹ ਜਾ ਯਾਰ, ਓਏ ਇਦਾਂ ਹਿਲਾ ਨਾ। ਕਾਜਲ, ਕੀ ਇਹ ਕੁੱਤੇ ਨੂੰ ਕਰੀ ਜਾਂਦੀ? ਮੇਰੇ ਵੱਲੋਂ ਆ ਗਿਆ ਉਹ, ਵੱਢ ਦੇਣਾ। ਇਦਾਂ ਨਹੀਂ ਕਰੀ ਜਾਈਦਾ ਹਰੇਕ ਨਾਲ।
ਰੋਸ਼ੇ।
ਵੀ ਉਹ ਸਾਡਾ ਹੋਟਲ ਆ ਸਾਹਮਣੇ।
ਰੋਸ਼ਾ ਦਾਰੂ।
ਉਹਦੇ ਨਾਲ ਹੀ ਇੱਧਰ ਆ ਢਾਬਾ ਆ, ਖਾਣ ਨੂੰ ਬਹੁਤ ਸਵਾਦ ਖਾਣਾ। ਚਲੋ ਚੱਲੀਏ ਆਪਾਂ ਹੋਟਲ 'ਚ। ਚਲੋ ਬਾਏ ਬਾਏ। ਇੱਧਰ ਜੇ ਲਾਈ ਸਵੇਰੇ।
ਉਹ ਭਰਾ, ਮੇਰੀ ਰਜਾਈ ਆ।
ਲਾ ਦੇ।
ਉਹ ਨੀਚੇ ਸਵਿਚ ਔਨ ਕਰ।
ਲੋ ਜੀ, ਉਹ ਕਹਿੰਦੀ ਉੱਠ ਜਾ।
ਵੀਰੇ।
ਮੂੰਗਫਲੀ ਤਾਂ ਖਾਈਏ, ਆ ਜਾ ਆੜੂ।
ਆੜੂ ਆੜੂ।
ਕੰਨੇ ਆ ਜਾ, ਕੰਨੇ ਆ ਜਾ। ਲਓ ਜੀ, ਮੂੰਗਫਲੀ ਖਾਓ। ਤੇ ਹੁਣ ਲੱਗੇ ਆਪਾਂ ਮੂੰਗਫਲੀ ਖਾਣ ਸਾਰੇ। ਬਾਕੀ ਸਾਡਾ ਬਲੌਗ ਇੱਥੇ ਤੱਕ ਸੀ, ਆਪਾਂ ਮਿਲਦੇ ਆਂ ਅਗਲੇ ਬਲੌਗ ਕੱਲ੍ਹ ਨੂੰ। ਸਾਡਾ ਬਲੌਗ ਇੱਥੇ ਤੱਕ ਸੀ, ਆਪਾਂ ਮਿਲਦੇ ਆਂ ਫਿਰ ਹੁਣ ਕੱਲ੍ਹ ਨੂੰ। ਤੁਹਾਨੂੰ ਦਿਖਾਵਾਂਗੇ ਕੱਲ੍ਹ ਨੂੰ, ਰੋਹਤਾਂਗ ਨੂੰ ਜਾਣਾ ਵਾ ਤੇ ਉੱਥੇ ਮਿਲਦੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।